ਇਸ ਵਕਤ ਮੀਡੀਆ ਦੇ ਵਿੱਚ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਤੇ ਵਾਇਰਲ ਕੀਤੀ ਗਈ ਇੱਕ ਕਥਿਤ ਵੀਡੀਓ ਦੇ ਮਾਮਲੇ 'ਚ ਤਿੰਨ ਨੌਜਵਾਨਾਂ ਨੂੰ ਪੰਜਾਬ ਦੇ ਵਿੱਚੋਂ ਗ੍ਰਿਫਤਾਰ ਕਰਨ ਦਾ ਮਾਮਲਾ ਸਾਹਮਣੇ ਆ ਰਿਹਾ, ਔਰ ਇਹ ਨੌਜਵਾਨ ਸੰਗਰੂਰ ਦੇ ਪਿੰਡ ਫੱਗੂਵਾਲਾ ਦੇ ਦੱਸੇ ਜਾ ਰਹੇ ਨੇ। ਪਿਛਲੇ ਦਿਨੀਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀ, ਉਹਦੇ ਮਾਮਲੇ ਦੇ ਵਿੱਚ ਪੁਲਿਸ ਦੇ ਕੋਲ ਕੇਸ ਵੀ ਦਰਜ ਹੋਇਆ ਪਿਆ, ਔਰ ਅਦਾਲਤ ਦੇ ਹੁਕਮਾਂ ਨਾਲ ਉਹ ਵੀਡੀਓ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਖਤਮ ਕਰਨ ਦੇ ਹੁਕਮ ਵੀ ਜਾਰੀ ਕੀਤੇ ਹੋਏ ਨੇ। ਤੇ ਉਸ ਮਾਮਲੇ ਦੇ ਵਿੱਚ ਵਿਦੇਸ਼ ਬੈਠਾ ਜਗਦੀਪ ਸਮਰਾ ਉਹ ਹੋਰ ਵੱਡੇ ਵੱਡੇ ਦਾਅਵੇ ਕਰ ਰਿਹਾ, ਪਰ ਹੁਣ ਤੱਕ ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਉਸ ਵੀਡੀਓ ਨੂੰ ਫੇਕ ਤੇ ਝੂਠੀ ਤੇ ਨਕਲੀ ਵੀਡੀਓ ਐਲਾਨ ਕੀਤਾ ਹੋਇਆ। ਪਰ ਅੱਜ ਇੱਕ ਨਵੀਂ ਜਾਣਕਾਰੀ ਆ ਰਹੀ ਹੈ ਕਿ ਉਸ ਵੀਡੀਓ ਦੇ ਨਾਲ ਜੁੜੇ ਹੋਏ ਮਾਮਲੇ ਦੇ ਨਾਲ ਸੰਬੰਧਿਤ ਸੰਗਰੂਰ ਦੇ ਪਿੰਡ ਫੱਗੂਵਾਲਾ ਤੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤੇ ਜਾਣ ਦੀ ਖਬਰ ਆ ਰਹੀ ਹੈ, ਤੇ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਪਿੰਡ ਦੇ ਲੋਕ ਇਸ ਗ੍ਰਿਫਤਾਰੀਆਂ ਦਾ ਵਿਰੋਧ ਕਰ ਰਹੇ ਨੇ। ਪਿੰਡ ਦੇ ਲੋਕ, ਸਥਾਨਕ ਲੋਕ ਕਹਿ ਰਹੇ ਨੇ ਕਿ ਇਹ ਤਿੰਨੇ ਨੌਜਵਾਨ ਵੀਡੀਓ ਵਾਇਰਲ ਕਰਨ ਵਾਲੇ ਜਗਦੀਪ ਸਮਰਾ ਦੇ ਨਾ ਤਾਂ ਸੰਪਰਕ 'ਚ ਨੇ, ਨਾ ਉਹਦੀ ਇਹਨਾਂ ਨਾਲ ਕੋਈ ਸਾਂਝ ਹੈ, ਨਾ ਇਹ ਉਹਨੂੰ ਮਿਲੇ ਗਿਲੇ ਨੇ, ਤੇ ਇਹਨਾਂ ਨੂੰ ਪੁਲਿਸ ਵੱਲੋਂ ਨਜਾਇਜ਼ ਗ੍ਰਿਫਤਾਰ ਕੀਤਾ ਜਾ ਰਿਹਾ। ਹੁਣ ਅਸਲੀਅਤ ਕੀ ਹੈ, ਇਹ ਮਾਮਲਾ ਅਜੇ ਨਿਕਲ ਕੇ ਕੁਝ ਟਾਈਮ ਤੱਕ ਸਾਹਮਣੇ ਆਏਗਾ। ਦੁਬਾਰਾ ਫਿਰ ਤੁਹਾਨੂੰ ਆਪਾਂ ਇਹਦੀ ਜਾਣਕਾਰੀ ਦੇਵਾਂਗੇ ਕਿ ਆਖਰ ਇਹ ਮਾਮਲੇ ਦਾ ਸੱਚ ਕੀ ਹੈ, ਹਕੀਕਤ ਕੀ ਹੈ। ਪਰ ਜੋ ਕਈ ਸਾਰੇ ਚੈਨਲਾਂ ਦੇ ਉੱਪਰ ਖਬਰ ਆ ਰਹੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੁਣ ਅੱਜ ਸ਼ਨੀਵਾਰ ਦੀ ਸ਼ਾਮ ਹੈ, ਔਰ ਬੀਤੇ ਦਿਨ ਜਿਹੜਾ ਉਹ ਜਗਦੀਪ ਸਮਰਾ ਹੈ, ਜਿਹਨੇ ਉਹ ਕਥਿਤ ਵੀਡੀਓ ਵਾਇਰਲ ਕੀਤੀ ਸੀ, ਉਹਨੇ ਇੱਕ ਹੋਰ ਦਾਅਵਾ ਕੀਤਾ ਸੀ ਕਿ ਮੈਂ ਸ਼ਨੀਵਾਰ ਨੂੰ ਫਿਰ ਸਾਹਮਣੇ ਆਵਾਂਗਾ ਤੇ ਫਿਰ ਮੈਂ ਹੁਣ ਉਹਨਾਂ ਕੁੜੀਆਂ ਨੂੰ ਨਾਲ ਲੈ ਕੇ ਆਵਾਂਗਾ। ਔਰ ਉਹਨੇ ਇਹ ਵੀ ਚੈਲੰਜ ਕੀਤਾ ਸੀ ਕਿ ਜਿਹੜਾ ਇਹਨਾਂ ਵੀਡੀਓ ਨੂੰ ਨਕਲੀ ਜਾਂ A I ਨਾਲ ਬਣੀਆਂ ਸਾਬਤ ਕਰੇਗਾ, ਉਹਨਾਂ ਨੂੰ ਮੈਂ ਕਰੋੜਾਂ ਰੁਪਏ ਇਨਾਮ ਦੇਣ ਲਈ ਤਿਆਰ ਹਾਂ। ਦੂਜੇ ਪਾਸੇ ਹੁਣ ਅੱਜ ਸ਼ਾਮ ਦੇ ਤਕਰੀਬਨ ਛੇ ਸੱਤ ਵੱਜ ਚੁੱਕੇ ਨੇ, ਹੁਣ ਤੱਕ ਜਿਹੜਾ ਜਗਦੀਪ ਸਮਰਾ ਜੀ ਨੇ ਕਿਹਾ ਸੀ ਕਿ ਮੈਂ ਉਹਨਾਂ ਕੁੜੀਆਂ ਨੂੰ ਕੈਮਰੇ ਤੇ ਲੈ ਕੇ ਆਵਾਂਗਾ, ਉਹਦੇ ਸੰਬੰਧੀ ਅਜੇ ਤੱਕ ਮੀਡੀਆ 'ਚ ਕੋਈ ਜਾਣਕਾਰੀ ਆਈ ਨਹੀਂ। ਪਰ ਦੂਜੇ ਪਾਸੇ ਕੁਝ ਵੱਡੇ ਸਵਾਲ ਖੜੇ ਕੀਤੇ ਗਏ ਨੇ। ਮਾਨਕ ਗੋਇਲ ਇੱਕ ਜਾਣੇ ਪਛਾਣੇ ਇੱਕ ਸੋਸ਼ਲ ਐਕਟਿਵਿਸਟ ਨੇ ਔਰ ਨਾਲ ਹੀ ਆਰਟੀਆਈ ਐਕਟਿਵਿਸਟ ਨੇ, ਤੇ ਮਾਨਕ ਗੋਇਲ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੱਡੀ ਸਵਾਲਾਂ ਨਾਲ ਭਰੀ ਪੋਸਟ ਲਿਖ ਕੇ ਪਾਈ ਹੈ। ਮੈਂ ਉਹ ਪੜ੍ਹ ਕੇ ਸੁਣਾ ਦਿੰਦਾ ਕਿ ਮਾਨਕ ਗੋਇਲ ਨੇ ਫੇਸਬੁੱਕ ਤੇ ਜਿਹੜੀ ਪੋਸਟ ਪਾਈ ਹੈ ਆਪਣੇ ਅਕਾਊਂਟ ਤੋਂ, ਉਹਦੇ 'ਚ ਲਿਖਿਆ ਕੀ ਹੈ। ਉਹਦੇ 'ਚ ਮਾਨਕ ਗੋਇਲ ਲਿਖਦੇ ਨੇ, ਇੱਕ ਵੀਡੀਓ ਕਿਵੇਂ ਸਿਸਟਮ ਸਾਡਾ ਕਿਵੇਂ ਗਰਕਿਆ।
ਇਹਦਾ ਸਿਰਲੇਖ ਉਹਨੇ ਰੱਖਿਆ, ਇੱਕ ਵੀਡੀਓ ਤੇ ਕਿਵੇਂ ਸਿਸਟਮ ਸਾਡਾ ਕਿਵੇਂ ਗਰਕਿਆ, ਸੱਤਾ ਧਿਰ, ਵਿਰੋਧੀ ਧਿਰ, ਪੁਲਿਸ, ਮੀਡੀਆ ਤੇ ਜੱਜ, ਇਹ ਸਿਰਲੇਖ ਲਿਖਿਆ। ਅੱਗੇ ਉਹ ਕਹਿੰਦਾ, ਮੁੱਖ ਮੰਤਰੀ ਸਾਹਿਬ ਦੀ ਇੱਕ ਕਥਿਤ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਗਈ। ਮੈਨੂੰ ਨਹੀਂ ਪਤਾ ਵੀਡੀਓ ਅਸਲੀ ਹੈ ਜਾਂ ਨਕਲੀ, ਕਿਉਂਕਿ ਫੋਰੈਂਸਿਕ ਜਾਂਚ ਤੋਂ ਬਿਨਾਂ ਪੱਕੇ ਤੌਰ ਤੇ ਕੁਝ ਵੀ ਕਹਿਣਾ ਨਾਮੁਮਕਿਨ ਹੈ। ਅੱਗੇ ਉਹ ਲਿਖਦਾ ਹੈ, ਪਹਿਲਾਂ ਸਾਡਾ ਇਸ਼ਤਿਹਾਰਬਾਜ਼ੀ ਨਾਲ ਰੱਜਿਆ ਬੋਟੀ ਮੀਡੀਆ ਸਰਟੀਫਿਕੇਟ ਵੰਡਣ ਲੱਗ ਪਿਆ ਕਿ A I ਨਾਲ ਜਾਂ ਡੀਪ ਫੇਕ ਨਾਲ ਬਣਾਈ ਗਈ ਹੈ। ਕੁਝ ਕੁ ਨੂੰ ਛੱਡ ਕੇ ਬਹੁਤੇ ਇਸੇ ਲਾਈਨ 'ਚ ਨੇ। ਕੁਝ ਕੁ ਚੈਨਲਾਂ ਨੇ ਤਾਂ ਸੱਤਾ ਧਿਰ ਦੇ ਇਸ਼ਾਰੇ ਤੇ ਸੀਰੀਜ਼ ਹੀ ਚਲਾ ਦਿੱਤੀਆਂ ਕਿ ਇਹ ਡੀਪ ਫੇਕ ਨਾਲ ਬਣਾਈ ਵੀਡੀਓ ਹੈ। ਚੈਨਲਾਂ ਵਾਲੇ ਸਾਹੋ ਸਾਈ ਹੋਏ ਪਏ ਹਨ ਕਿ ਕਿਧਰੇ ਹੁਕਮ ਦੀ ਪਾਲਣਾ 'ਚ ਕਮੀ ਨਾ ਰਹਿ ਜਾਵੇ। ਅੱਗੇ ਉਹ ਲਿਖਦਾ ਹੈ, ਪਰ ਸਵਾਲ ਉੱਥੇ ਹੀ ਨਹੀਂ ਹੈ। ਜਿਹੜੇ ਮੀਡੀਆ ਨੂੰ ਆਪ ਸਵੇਰੇ ਮੀਡੀਆ ਸੈੱਲ ਤੋਂ ਆਉਂਦਾ ਹੈ ਕਿ ਕੀ ਬੋਲਣਾ ਹੈ, ਉਹਨੇ ਕਿਹੜੇ ਵੇਲੇ ਫੋਰੈਂਸਿਕ ਜਾਂਚ ਕਰਵਾ ਲਈ ਵੀਡੀਓ ਦੀ? ਇਹ ਸਵਾਲ ਕਰ ਰਿਹਾ ਮਾਨਕ ਗੋਇਲ ਆਪਣੀ ਪੋਸਟ ਦੇ ਵਿੱਚ। ਉਹ ਕਹਿੰਦਾ ਮੀਡੀਆ ਨੇ ਕਿਹੜੇ ਵੇਲੇ ਫੋਰੈਂਸਿਕ ਜਾਂਚ ਕਰਵਾ ਲਈ ਹੈ ਵੀਡੀਓ ਦੀ, ਜਿਹੜਾ ਕਹਿ ਰਿਹਾ ਫੇਕ ਹੈ? ਦੂਜੀ ਉਹ ਕਹਿੰਦਾ, ਜੇ ਨਹੀਂ ਕਰਵਾਈ ਤਾਂ ਕਿਵੇਂ ਪਤਾ ਲੱਗੇ ਕਿ ਵੀਡੀਓ ਅਸਲੀ ਹੈ ਕਿ ਨਕਲੀ? ਦੂਜਾ ਸਵਾਲ ਉਹਨੇ ਇਹ ਕੀਤਾ। ਮਾਨਕ ਗੋਇਲ ਨੇ ਅੱਗੇ ਲਿਖਿਆ, ਕਹਿੰਦਾ ਫੇਰ ਸਾਡੀਆਂ ਕੁਝ ਵਿਰੋਧੀ ਪਾਰਟੀਆਂ ਮੁੱਖ ਮੰਤਰੀ ਨੂੰ ਟਾਰਗੇਟ ਕਰਨ ਲੱਗੀਆਂ ਵੀਡੀਓ ਦੇ ਮਸਲੇ ਤੇ। ਜੇ ਵਿਰੋਧੀ ਧਿਰਾਂ ਪੰਜਾਬ ਦੇ ਬਹੁਤੇ ਮਸਲਿਆਂ ਤੇ ਗੁੰਗਾ ਗੁੜ ਖਾ ਜਾਂਦੀਆਂ, ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਵੀ ਵੀਡੀਓ ਅਸਲੀ ਹੈ? ਕੀ ਕਿਸੇ ਫੋਰੈਂਸਿਕ ਜਾਂਚ ਕਰਵਾਈ ਉਹਨਾਂ ਨੇ? ਕੀ ਪੰਜਾਬ ਦਾ ਇਹੀ ਮੁੱਦਾ ਹੈ? ਸਰਕਾਰ ਹਰ ਰੋਜ਼ ਬੇੜਾ ਗਰਕ ਕਰਦੀ ਹੈ ਹਰ ਕੰਮ ਵਿੱਚ, ਉਦੋਂ ਤੁਸੀਂ ਕੀ ਬੋਲਦੇ ਹੋ? ਇਹ ਸਵਾਲ ਵਿਰੋਧੀ ਪਾਰਟੀਆਂ ਨੂੰ ਵੀ ਮਾਨਕ ਗੋਇਲ ਨੇ ਕੀਤਾ, ਜਿਹੜੇ ਕਹਿ ਰਿਹਾ ਵੀਡੀਓ ਅਸਲੀ ਹੈ। ਉਹ ਕਹਿ ਰਿਹਾ ਵੀ ਨਾ ਤਾਂ ਨਕਲੀ ਕਹਿਣ ਵਾਲਿਆਂ ਨੇ ਫੋਰੈਂਸਿਕ ਜਾਂਚ ਕਰਾਈ ਤੇ ਨਾ ਜਿਹੜੇ ਕਹਿ ਰਹੇ ਆ ਅਸਲੀ ਉਹਨਾਂ ਨੇ ਕਰਾਈ, ਤਾਂ ਫਿਰ ਕਿਸ ਆਧਾਰ ਤੇ ਕਹਿ ਰਹੇ ਨੇ? ਅੱਗੇ ਮਾਨਕ ਗੋਇਲ ਆਪਣੀ ਪੋਸਟ ਤੇ ਲਿਖਦਾ ਹੈ, ਫਿਰ ਸਾਡੀਆਂ ਕੋਰਟਾਂ, ਖਾਸ ਕਰਕੇ ਲੋਅਰ ਕੋਰਟਾਂ, ਜੇ ਬਹੁਤੀਆਂ ਸੱਤਾ ਧਿਰ ਦੇ ਹੱਥ ਵਿੱਚ, ਪਿਛਲੇ ਸਮੇਂ ਵਿੱਚ ਕਈ ਮਸਲੇ ਵੀ ਹੋਏ ਜਿੱਥੇ ਸਾਫ਼ ਹੋਇਆ ਸੀ ਕਿ ਇਹੋ ਜਿਹਾ ਕੁਝ ਹੋਇਆ। ਸੁਣਿਆ ਹੈ ਕਿ ਮੋਹਾਲੀ ਕੋਰਟ ਨੇ ਬਿਨਾਂ ਫੋਰੈਂਸਿਕ ਜਾਂਚ ਕਰਵਾਏ ਹੀ ਇਸ ਵੀਡੀਓ ਨੂੰ ਫੇਕ ਕਿਹਾ ਹੈ ਤੇ ਸਾਰੇ ਪਲੇਟਫਾਰਮਾਂ ਨੂੰ ਵੀਡੀਓ ਹਟਾਉਣ ਦੇ ਨਿਰਦੇਸ਼ ਦੇ ਦਿੱਤੇ ਹਨ।
ਇਹ ਸਭ ਮੀਡੀਆ 'ਚ ਹੀ ਚੱਲ ਰਿਹਾ ਹੈ। ਮੈਂ ਕੋਰਟ ਆਰਡਰ ਨਹੀਂ ਪੜ੍ਹਿਆ, ਉਹ ਕਹਿੰਦਾ, ਪਰ ਜੋ ਮੀਡੀਆ 'ਚ ਆ ਰਿਹਾ, ਕਹਿੰਦਾ ਮੈਂ ਉਹ ਲਿਖ ਰਿਹਾ। ਅੱਗੇ ਉਹਨੇ ਲਿਖਿਆ, ਪਰ ਜੇ ਇਹ ਸੱਚ ਹੈ ਤਾਂ ਕੋਰਟ ਨੂੰ ਬਿਨਾਂ ਫੋਰੈਂਸਿਕ ਜਾਂਚ ਤੋਂ ਕਿਵੇਂ ਪਤਾ ਲੱਗ ਗਿਆ ਕਿ ਵੀਡੀਓ ਸੱਚ ਹੈ ਜਾਂ ਝੂਠ? ਪਿੱਛੇ ਜਿਹੇ ਇੱਕ ਪੁਲਿਸ ਅਫਸਰ ਦੀ ਕਥਿਤ ਅਸ਼ਲੀਲ ਆਡੀਓ ਮਾਮਲੇ ਵਿੱਚ ਲੁਧਿਆਣੇ ਦੀ ਇੱਕ ਜੱਜ ਸਾਹਿਬਾ ਨੇ ਇਹੋ ਜਿਹਾ ਆਰਡਰ ਪਾਸ ਕੀਤਾ ਸੀ ਤੇ ਸਾਰੀਆਂ ਪੋਸਟਾਂ ਹਟਵਾ ਦਿੱਤੀਆਂ ਸਨ। ਚੈਲੰਜ ਕਰਨ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਸ ਆਰਡਰ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਸੀ ਤੇ ਉਹ ਜੱਜ ਵੀ ਇੱਕ ਮਸਲੇ ਵਿੱਚ ਸਸਪੈਂਡ ਹੋ ਗਈ ਸੀ। ਪਤਾ ਲੱਗਿਆ ਕਿ ਉਹ ਵੀ ਪੁਲਿਸ ਅਫਸਰ ਦੀ ਜਾਣਕਾਰ ਸੀ, ਇਸੇ ਕਰਕੇ ਇਹੋ ਜਿਹਾ ਆਰਡਰ ਕੱਢ ਬੈਠੀ ਸੀ। ਨਾ ਉਸ ਦਾ ਅਖਤਿਆਰ ਸੀ, ਨਾ ਕੋਈ ਜਾਂਚ ਕੀਤੀ ਗਈ। ਉਹ ਪੁਲਿਸ ਅਫਸਰ ਅੱਜ ਤੱਕ ਹਾਈ ਕੋਰਟ ਵਿੱਚ ਚੈਲੰਜ ਕਰਨ ਵਾਲਿਆਂ ਦੇ ਹਾੜੇ ਕੱਢ ਲਿਆ, ਪਟੀਸ਼ਨ ਵਾਪਸ ਲਈ। ਇਹ ਲਿਖ ਰਿਹਾ ਮਾਨਕ ਗੋਇਲ, ਮੈਂ ਉਹਦੀ ਪੋਸਟ ਪੜ੍ਹ ਕੇ ਤੁਹਾਨੂੰ ਸੁਣਾ ਰਿਹਾ। ਅੱਗੇ ਸੋਸ਼ਲ ਮੀਡੀਆ ਤੇ ਉਹਨੇ ਲਿਖਿਆ, ਕਹਿੰਦਾ ਅਖੀਰ ਤੇ ਸਾਡੀ ਪੁਲਿਸ ਜੋ ਕਈ ਵਾਰ ਜਾਪਦਾ ਕਿ ਵਰਦੀ ਪਾਉਣ ਵੇਲੇ ਸੌਹਾਂ ਖਾਧੀਆਂ ਨੂੰ ਭੁੱਲ ਹੀ ਗਈ, ਦੋ ਚਾਰ ਛੱਡ ਸਭ ਸੱਤਾ ਧਿਰ ਦੀ ਗੋਲਾਗਿਰੀ ਕਰਨ ਲੱਗੇ ਹੋਏ ਨੇ। ਕਾਨੂੰਨ ਕੀ ਕਹਿੰਦਾ ਕਿਸੇ ਨੂੰ ਮਤਲਬ ਨਹੀਂ। ਕੀ ਪੁਲਿਸ ਦਾ ਫਰਜ਼ ਨਹੀਂ ਬਣਦਾ ਸੀ ਪਹਿਲਾਂ ਵੀਡੀਓ ਦੀ ਜਾਂਚ ਕੀਤੀ ਜਾਵੇ? ਪੁਲਿਸ ਨੂੰ ਬਿਨਾਂ ਜਾਂਚ ਤੋਂ ਕਿਵੇਂ ਪਤਾ ਲੱਗ ਗਿਆ ਕਿ ਵੀਡੀਓ ਨਕਲੀ ਆ ਜਾਂ ਅਸਲੀ? ਇੱਕ ਅੰਦਾਜ਼ੇ ਤੋਂ ਪਹਿਲਾਂ ਪਰਚਾ ਦਰਜ ਕਰ ਦਿੱਤਾ, ਫਿਰ ਆਮ ਲੋਕਾਂ ਮਗਰ ਪੈ ਗਏ ਜੋ ਜਾਣੇ ਅਣਜਾਣੇ ਵਿੱਚ ਵੀਡੀਓ ਨੂੰ ਸ਼ੇਅਰ ਸਰਕੂਲੇਟ ਕਰ ਬੈਠੇ। ਪੁਲਿਸ ਫੋਰੈਂਸਿਕ ਜਾਂਚ ਵੱਲ ਕਿਉਂ ਨਹੀਂ ਵਧ ਰਹੀ? ਕੀ ਇਹ ਡੀਜੀਪੀ ਦਾ ਫਰਜ਼ ਨਹੀਂ ਸੀ? ਕੀ ਆਮ ਲੋਕਾਂ ਕੀ ਆਮ ਲੋਕਾਂ ਨੂੰ ਚੱਕ ਕੇ ਪਰਚੇ ਪਾ ਕੇ ਬਹੁਤਾ ਕੁਝ ਹੋ ਜਾਊ? ਕੀ ਤੁਸੀਂ ਬਾਕੀ ਸਾਰੇ ਕੰਮ ਕਰ ਲਏ ਜੋ ਆਮ ਲੋਕਾਂ ਨੂੰ ਫੜ ਕੇ ਦਹਿਸ਼ਤ ਪਾਉਣ ਲੱਗੇ ਹੋ? ਨਸ਼ੇੜੀ, ਗੈਂਗਸਟਰ, ਅਪਰਾਧੀ ਫੜ ਲਏ ਸਾਰੇ, ਪਰ ਤੁਹਾਡੇ ਆਪਣੇ ਫਰਜ਼ ਕੀ ਨੇ? ਦੋਸਤੋ, ਇੱਥੇ ਕੋਈ ਫਰਜ਼ ਪੂਰਾ ਨਹੀਂ ਕਰ ਰਿਹਾ, ਬਸ ਜੋ ਪੈਸਾ ਤੇ ਸੱਤਾ ਚਾਹੁੰਦੀ ਹੈ ਸਾਰਾ ਸਿਸਟਮ ਉਹੀ ਕਰ ਰਿਹਾ। ਗੱਲ ਵੀਡੀਓ ਦੀ ਨਹੀਂ ਬਲਕਿ ਉਸ ਦੀ ਸੱਚਾਈ ਦੀ ਹੈ, ਜੋ ਫੋਰੈਂਸਿਕ ਜਾਂਚ ਤੋਂ ਬਿਨਾਂ ਪਤਾ ਨਹੀਂ ਲੱਗ ਸਕਦੀ, ਅਤੇ ਸਾਰੇ ਬਿਨਾਂ ਜਾਂਚ ਤੋਂ ਫੈਸਲਾ ਸੁਣਾ ਰਹੇ ਨੇ। ਬਾਕੀ ਇਹ ਵੀਡੀਓ ਪੰਜਾਬ ਦਾ ਅਸਲ ਮੁੱਦਾ ਨਹੀਂ ਹੈ, ਸਿਰਫ ਇਸ ਦੀ ਜਾਂਚ ਕਰਵਾ ਕੇ ਅੱਗੇ ਵਧ ਜਾਣਾ ਚਾਹੀਦਾ ਹੈ। ਹੋਰ ਕਿੰਨੇ ਮੁੱਦੇ ਹਨ ਜਿਨ੍ਹਾਂ ਨੂੰ ਪੂਰਾ ਕਰਨ ਵਿੱਚ ਸੱਤਾ ਧਿਰ ਲਗਾਤਾਰ ਫੇਲ ਸਾਬਤ ਹੋ ਰਹੀ ਹੈ ਅਤੇ ਵਿਰੋਧੀ ਧਿਰ ਪਾਰਟੀਆਂ ਸਵਾਲ ਚੁੱਕਣ ਵਿੱਚ ਫੇਲ ਸਾਬਤ ਹੋ ਰਹੀਆਂ ਇਹ ਮਾਨਕ ਗੋਇਲ ਨੇ ਲਿਖਿਆ ਸੋਸ਼ਲ ਮੀਡੀਆ ਤੇ, ਜੋ ਮੈਂ ਤੁਹਾਨੂੰ ਸੁਣਾਇਆ। ਹੁਣ ਉਹਨੇ ਸਿੱਧਾ ਸਿੱਧਾ ਕਿਹਾ ਵੀ ਜਿਹੜੇ ਵੀਡੀਓ ਨੂੰ ਅਸਲੀ ਕਹਿ ਰਹੇ ਨੇ ਤੇ ਜਿਹੜੇ ਨਕਲੀ ਕਹਿ ਰਹੇ ਨੇ, ਦੋਨਾਂ ਨੇ ਹੀ ਫੋਰੈਂਸਿਕ ਜਾਂਚ ਨਹੀਂ ਕਰਵਾਈ। ਪਰ ਮੈਂ ਇੱਥੇ ਇੱਕ ਗੱਲ ਦੱਸ ਦਿਆਂ ਕਿ ਮੀਡੀਆ ਦੇ ਵਿੱਚ ਇੱਕ ਆਈ ਜਾਣਕਾਰੀ ਦੇ ਮੁਤਾਬਕ ਇਹ ਵੀ ਗੱਲ ਆਈ ਹੈ ਕਿ ਮੋਹਾਲੀ ਪੁਲਿਸ ਨੇ ਆਪਣੇ ਜਿਹੜੇ ਕੁਝ ਤਕਨੀਕ ਦੇ ਮਾਹਰ ਨੇ, ਉਹਨਾਂ ਦੇ ਥਰੂ ਪਤਾ ਲਵਾਇਆ ਹੈ, ਜਿਹਦੇ ਤੋਂ ਪਤਾ ਲੱਗਿਆ ਵੀ ਇਹ ਵੀਡੀਓ ਬਣਾਈ ਗਈ ਹੈ ਫੇਕ। ਹੁਣ ਇਹਦਾ ਸੱਚ ਕੀ ਹੈ, ਇਹਦੇ ਬਾਰੇ ਮੈਂ ਵੀ ਨਿਸ਼ਚੇ ਨਾਲ ਨਹੀਂ ਕਹਿ ਸਕਦਾ ਮਾਨਕ ਗੋਇਲ ਵਾਂਗ, ਕਿਉਂਕਿ ਮੈਂ ਤਾਂ ਜਾਂਚ ਕਰਾਈ ਨਹੀਂ ਤੇ ਕਿਹੜੀ ਲੈਬੋਰਟਰੀ ਤੋਂ ਕੋਈ ਰਿਪੋਰਟ ਆਈ ਹੈ ਇਹ ਵੀਡੀਓ ਦੀ ਜਾਂਚ ਦੀ, ਉਹ ਅਜੇ ਤੱਕ ਮੇਰੇ ਕੋਲ ਪਹੁੰਚੀ ਨਹੀਂ। ਪਰ ਅੱਜ ਜਿਹੜੀ ਖਬਰ ਮੀਡੀਆ ਦੇ ਵਿੱਚ ਫੈਲ ਰਹੀ ਹੈ ਕਿ ਤਿੰਨ ਮੁੰਡੇ ਹੋਰ ਗ੍ਰਿਫਤਾਰ ਕਰ ਲਏ ਨੇ, ਉਹ ਖਬਰ ਦਾ ਸੱਚ ਕੀ ਆ ਉਹ ਵੀ ਸਾਹਮਣੇ ਆ ਜਾਏਗਾ, ਪਰ ਮੀਡੀਆ 'ਚ ਖਬਰ ਆ ਚੁੱਕੀ ਹੈ। ਹੁਣ ਉਹ ਮੁੰਡੇ ਕਿਉਂ ਗ੍ਰਿਫਤਾਰ ਕੀਤੇ ਨੇ? ਕੀ ਉਹਨਾਂ ਦਾ ਕੋਈ ਸ਼ੇਅਰ ਕਰਨ ਵਾਲੇ, ਵੀਡੀਓ ਪਾਉਣ ਵਾਲੇ ਨਾਲ ਕੋਈ ਲਿੰਕ ਸੀ? ਕਿ ਉਹਨਾਂ ਨੇ ਸ਼ੇਅਰ ਕਰਤੀ, ਕਿ ਉਹਨਾਂ ਨੇ ਵੀਡੀਓ ਨੂੰ ਕੋਈ ਹੋਰ ਕਰ ਦਿੱਤਾ? ਇਹਦੇ ਬਾਰੇ ਮੈਂ ਕੁਝ ਵੀ ਨਿਸ਼ਚੇ ਨਾਲ ਨਹੀਂ ਕਹਿ ਸਕਦਾ। ਪਰ ਖਬਰ ਵੱਡੀ ਸੀ, ਵੱਡੀ ਖਬਰ ਦੇ ਉੱਪਰ ਤੁਹਾਡੇ ਸਾਹਮਣੇ ਚਰਚਾ ਕਰਨੀ ਜ਼ਰੂਰੀ ਸੀ। ਮਾਨਕ ਗੋਇਲ ਨੇ ਜਿਹੜੇ ਸਵਾਲ ਉਠਾਏ ਨੇ, ਉਹਨਾਂ ਦੇ ਉੱਪਰ ਸੋਚਣ ਦੀ ਕੋਸ਼ਿਸ਼ ਕਰਿਓ। ਮਾਨਕ ਗੋਇਲ ਪਹਿਲਾਂ ਵੀ ਪੰਜਾਬ ਦੇ ਮੁੱਦਿਆਂ ਦੇ ਉੱਪਰ ਵੱਡੇ ਸਵਾਲ ਕਈ ਵਾਰ ਉਠਾਉਂਦੇ ਨੇ ਤੇ ਉਹਨਾਂ ਦੇ ਸਵਾਲਾਂ ਦੇ ਵਿੱਚ ਲੌਜਿਕ ਹੁੰਦਾ, ਤਰਕ ਹੁੰਦਾ। ਵਾਕਿਆ ਹੀ ਇਹ ਗੱਲ ਠੀਕ ਹੈ ਮਾਨਕ ਗੋਇਲ ਦੀ ਕਿ ਪੰਜਾਬ 'ਚ ਹੋਰ ਵੱਡੇ ਵੱਡੇ ਮੁੱਦੇ ਨੇ, ਇੱਕ ਵੀਡੀਓ ਨੂੰ ਲੈ ਕੇ ਬਹਿ ਜਾਣਾ ਇਹ ਕਿੱਡਾ ਕੁ ਵੱਡਾ ਮੁੱਦਾ ਹੈ? ਉਹ ਵੀਡੀਓ ਅਸਲੀ ਹੋਵੇ ਜਾਂ ਨਕਲੀ ਹੋਵੇ। ਹੁਣ ਕਈ ਸਿਆਸਤ ਕਰਨ ਵਾਲੇ ਕਹਿ ਰਹੇ ਨੇ, ਵੇਖੋ ਜੀ ਮੁੱਦਾ ਪੰਜਾਬ ਦੇ ਮੁੱਖ ਮੰਤਰੀ ਨਾਲ ਜੁੜਿਆ, ਇਸ ਕਰਕੇ ਇਹ ਵੀਡੀਓ ਦਾ ਵੱਡਾ ਮੁੱਦਾ। ਮੈਂ ਕਹਿੰਦਾ ਭਾਈ ਇਹ ਐਡਾ ਵੀ ਮੁੱਦਾ ਨਹੀਂ ਜਿੱਡੇ ਹੋਰ ਮੁੱਦੇ ਵੱਡੇ ਨੇ। ਆਪਦੀ ਨਿੱਜੀ ਜ਼ਿੰਦਗੀ 'ਚ ਕਿਸੇ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ, ਜਿਹੜਾ ਉਹਦੀ ਇੱਕ ਪਰਸਨਲ ਲਾਈਫ ਆ, ਉਹਨੂੰ ਛੱਡ ਕੇ ਹੋਰ ਵੱਡੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਬੋਲਣ ਦੀ, ਆਵਾਜ਼ ਉਠਾਉਣ ਦੀ ਲੋੜ ਹੈ। ਉਹ ਸੱਤਾਧਾਰੀ ਧਿਰ ਦੇ ਉੱਪਰ ਵੀ ਸਵਾਲ ਚੁੱਕਣ ਦੀ ਲੋੜ ਹੈ, ਪਰ ਉੱਥੇ ਬਹੁਤ ਸਾਰੀਆਂ ਜ਼ਬਾਨਾਂ ਜਿਹੜੀਆਂ ਚੁੱਪ ਨੇ ਤੇ ਐਵੇਂ ਮਸਾਲੇਦਾਰ ਜੇ ਮਸਲਿਆਂ ਦੇ ਉੱਪਰ ਬਹੁਤ ਜ਼ਿਆਦਾ ਬੋਲਿਆ ਜਾਂਦਾ। ਮਾਨਕ ਗੋਇਲ ਦੀ ਗੱਲਾਂ ਕਾਫੀ ਸਾਰੀਆਂ ਜਿਹੜੀਆਂ ਉਹਨੇ ਕੀਤੀਆਂ ਨੇ, ਉਹ ਬਹੁਤ ਸਾਰੇ ਲੋਕਾਂ ਨੂੰ ਵਾਜਬ ਲੱਗਦੀਆਂ, ਜਿਨ੍ਹਾਂ ਨੇ ਥੱਲੇ ਕਮੈਂਟ ਵੀ ਕੀਤੇ ਨੇ। ਸੋ ਪੰਜਾਬ ਦੇ ਵਿੱਚ ਕਿੱਡੇ ਕਿੱਡੇ ਹੋਰ ਮਸਲੇ ਆਏ। ਮਾਨਸਾ ਦੇ ਵਿੱਚ, ਬਰੇਟਾ ਦੇ ਵਿੱਚ ਕੇਸ ਦਰਜ ਹੋਇਆ, ਇੱਕ ਨੌਜਵਾਨ ਪਤੀ ਪਤਨੀ ਨੇ ਆਪਣਾ ਬੱਚਾ ਚਿੱਟੇ ਦੀ ਖਾਤਰ ਵੇਚ ਦਿੱਤਾ ਤੇ ਇੱਥੋਂ ਤੱਕ ਘਟਨਾਵਾਂ ਵਾਪਰ ਰਹੀਆਂ ਨੇ ਜਦੋਂ, ਤੇ ਉਦੋਂ ਫਿਰ ਆਹ ਵੀਡੀਓ ਅਸਲੀ ਹੈ ਕਿ ਨਕਲੀ ਹੈ, ਇਹ ਕੀ ਹੋ ਰਿਹਾ?
ਜਦੋਂ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਸਿਖਰਾਂ ਤੇ ਹੈ, ਅਮੀਰ ਤੇ ਗਰੀਬ ਦਾ ਪਾੜਾ ਬਹੁਤ ਵੱਧ ਰਿਹਾ, ਪੂਰਾ ਧਨ ਸੰਪਤੀ ਕੁਝ ਕੁ ਹੱਥਾਂ 'ਚ ਇਕੱਠੀ ਹੋ ਰਹੀ ਹੈ, ਜਦੋਂ ਪੰਜਾਬ ਦੀ ਜਿਹੜੀ ਖੇਤੀ ਆ ਉਹ ਘਾਟੇ ਬੰਦਾ ਸੌਦਾ ਬਣੀ ਪਈ ਹੈ, ਜਦੋਂ ਮਜ਼ਦੂਰਾਂ ਦੀ ਜ਼ਿੰਦਗੀ ਇੱਕ ਨਰਕ ਵਾਂਗ, ਕੱਚੇ ਮੁਲਾਜ਼ਮ ਬਹੁਤ ਭੈੜਾ ਦਰਦ ਭੋਗ ਰਹੇ ਨੇ, ਇਸ ਦੇ ਦਰਮਿਆਨ ਉਹ ਸਾਰੇ ਮੁੱਦਿਆਂ ਨੂੰ ਛੱਡ ਕੇ ਤੇ ਇੱਕ ਵੀਡੀਓ ਦਾ ਝੱਜੂ ਪਾਈ ਫਿਰਨਾ, ਇਹਦੇ ਉੱਪਰ ਗੱਲ ਕਰ ਲੈਣੀ ਵਾਜਬ ਹੈ, ਕਰ ਲੋ ਚਲੋ, ਪਰ ਇੱਕੋ ਦੇ ਹੀ ਦੱਬੀ ਆਉਣਾ ਕੰਮ ਵੀ ਜਿਵੇਂ ਪੰਜਾਬ 'ਚ ਮੁੱਦਾ ਹੀ ਇਹੀ ਸਭ ਤੋਂ ਵੱਡਾ ਹੈ, ਇਹ ਗੱਲ ਕਿਸੇ ਵੀ ਤਰ੍ਹਾਂ ਵਾਜਬ ਨਹੀਂ ਗੀ। ਮੁੱਦੇ ਹੋਰ ਇਸ ਤੋਂ ਵੀ ਵੱਡੇ ਨੇ ਜਿਹੜੇ ਲੱਖਾਂ ਕਰੋੜਾਂ ਲੋਕਾਂ ਦੀ ਜ਼ਿੰਦਗੀ ਨਾਲ ਜੁੜੇ ਨੇ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।